ਖੌਫਨਾਕ, ਰਹੱਸਮਈ ਤੇ ਖਤਰਨਾਕ ਕਿਲ੍ਹਾ, ਜਿਸ ਕਿਲ੍ਹੇ ਦੇ ਵਿੱਚ ਲੱਖਾਂ ਹੀ ਸੁਰੰਗਾਂ ਨੇ, ਲੱਖਾਂ ਹੀ ਕਮਰੇ ਨੇ, ਉਹ ਵੀ ਧਰਤੀ ਦੇ ਅੰਦਰ। ਇੱਕ ਰਸਤੇ ਜਾਣ ਦਾ ਦੂਸਰਾ ਰਸਤਾ ਬੰਦਾ ਭੁੱਲ ਜਾਂਦਾ। ਰਾਜਸਥਾਨ ਦੇ ਇਸ ਕਿਲ੍ਹੇ ਨੂੰ ਖੌਫਨਾਕ ਕਿਲ੍ਹਾ ਕਹਿੰਦੇ ਨੇ। ਲੋਕਾਂ ਦੇ ਮੁਤਾਬਕ ਜਿਨ੍ਹਾਂ ਲੋਕਾਂ ਨੇ ਕਿਲ੍ਹਾ ਬਣਾਇਆ ਸੀ, ਕਿਲ੍ਹਾ ਬਣਾਉਣ ਤੋਂ ਬਾਅਦ ਉਹਨਾਂ ਨੂੰ ਮਾਰ ਦਿੱਤਾ ਗਿਆ, ਕਿਉਂਕਿ ਇਸ ਕਿਲ੍ਹੇ ਦੇ ਰਾਜ ਸਿਰਫ ਰਾਜੇ ਤੱਕ ਹੀ ਸੀ। ਇਸ ਕਿਲ੍ਹੇ ਦੇ ਵਿੱਚ ਅਜਿਹੀਆਂ ਸੁਰੰਗਾਂ ਨੇ ਜਿਨ੍ਹਾਂ ਦਾ ਰਸਤਾ ਕਈ ਥਾਂ ਤੋਂ ਨਿਕਲਦਾ ਜਾ ਕੇ। ਇੱਕ ਵਾਰ ਜਿਹੜਾ ਬੰਦਾ ਜਿਸ ਰਸਤੇ ਵਿੱਚ ਪੈ ਜਾਂਦਾ ਤੇ ਦੂਸਰੇ ਰਸਤੇ ਉਹ ਭੁੱਲ ਜਾਂਦਾ, ਨਾਲ ਤੁਰਿਆ ਬੰਦਾ ਵੀ ਇਸ ਕਿਲ੍ਹੇ ਦੇ ਵਿੱਚ ਗੁਆਚ ਜਾਂਦਾ। ਅਣਜਾਣ ਲੋਕ ਜੇ ਗਲਤ ਕਮਰੇ 'ਚ ਵੜ ਜਾਂਦੇ ਤਾਂ ਦਮ ਘੁੱਟ ਜਾਂਦਾ। ਸੁਰੰਗਾਂ ਇੰਨੀਆਂ ਨੇ, ਤੁਸੀਂ ਪੈਰ ਇੱਕ ਕਮਰੇ 'ਚ ਰੱਖੋਗੇ ਪਰ ਉੱਥੇ ਸੁਰੰਗ ਬਣੀ ਹੁੰਦੀ ਆ। ਆਜੋ ਦੇਖਦੇ ਆ ਰਾਜਸਥਾਨ ਦਾ ਖੌਫਨਾਕ ਕਿਲ੍ਹਾ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕਰਮਵੀਰ। ਪਿੱਛੇ ਤੁਸੀਂ ਸ਼ਾਟ ਦੇਖ ਲਏ ਹੋਣੇ ਰਸਤੇ ਦੇ। ਅਸੀਂ ਅਲਵਰ ਦੇ ਸਭ ਤੋਂ ਰਹੱਸਮਈ ਕਿਲ੍ਹੇ ਦੇ ਵਿੱਚ ਹਾਂ, ਪ੍ਰਤਾਪਗੜ੍ਹ। ਪ੍ਰਤਾਪਗੜ੍ਹ ਉਹ ਕਿਲ੍ਹਾ ਆ ਜਿਹੜਾ ਅਲਵਰ ਤੋਂ ਤੀਹ ਕਿਲੋਮੀਟਰ ਦੀ ਦੂਰੀ ਤੇ ਵਸਿਆ ਹੋਇਆ। ਇਸ ਕਿਲ੍ਹੇ ਨੂੰ ਅਲਵਰ ਦਾ ਤੇ ਜੈਪੁਰ ਦਾ ਸਭ ਤੋਂ ਰਹੱਸਮਈ ਕਿਲ੍ਹਾ ਕਹਿੰਦੇ ਆ। ਕਿਉਂ ਕਹਿੰਦੇ ਆ, ਤੁਹਾਨੂੰ ਕੱਲੀ ਕੱਲੀ ਚੀਜ਼ ਨੋਟ ਕਰਾਵਾਂਗੇ। ਰਾਜੇ ਨੇ ਇਹ ਕਿਲ੍ਹਾ ਧਰਤੀ ਤੋਂ ਤਕਰੀਬਨ ਤਿੰਨ ਕਿਲੋਮੀਟਰ ਦੀ ਹਾਈਟ ਤੇ ਬਣਾਇਆ ਸੀ, ਪਹਾੜ ਦੇ ਚੋਟੀ ਤੇ। ਲੋਕਾਂ ਦਾ ਕਹਿਣਾ ਆ ਕਿ ਇਹ ਅਲਵਰ ਦਾ ਸਭ ਤੋਂ ਉੱਚਾ ਪਹਾੜ ਸੀ, ਜਿੱਥੇ ਰਾਜੇ ਨੇ ਰਹਿਣ ਦਾ ਆਪਣਾ ਇੰਤਜ਼ਾਮ ਕੀਤਾ ਸੀ। ਜਿੰਨੀਆਂ ਵੀ ਜੰਗਾਂ ਅਲਵਰ ਦੀਆਂ ਹੋਈਆਂ, ਜਿੱਤ ਤੋਂ ਬਾਅਦ ਰਾਜਾ ਇੱਥੇ ਜਸ਼ਨ ਮਨਾਉਣ ਆਉਂਦਾ ਰਿਹਾ ਆ। ਰਾਜੇ ਦੀਆਂ ਸੱਤ ਰਾਣੀਆਂ ਵੀ ਇੱਥੇ ਇਸ ਮਹਿਲ ਦੇ ਵਿੱਚ ਰਹਿੰਦੀਆਂ ਸੀ। ਸਟਾਰਟਿੰਗ ਦੇ ਵਿੱਚ ਇਹ ਕਿਲ੍ਹਾ ਜਿੰਨਾ ਦੇਖਣ ਨੂੰ ਖੂਬਸੂਰਤ ਆ, ਉਨਾ ਰਹੱਸਮਈ ਆ। ਖਜ਼ਾਨੇ ਤੋਂ ਲੈ ਕੇ ਕਮਰੇ ਤੱਕ ਹਰੇਕ ਕਮਰੇ ਦੀ ਅਲੱਗ-ਅਲੱਗ ਦਿਸ਼ਾ 'ਚ ਇਹ ਕਮਰੇ ਆ। ਲੋਕਾਂ ਦਾ ਕਹਿਣਾ, ਲੋਕ ਤਾਂ ਤੇ ਕਹਿੰਦੇ ਆ, ਹਿਸਟਰੀ ਇਹ ਕਹਿੰਦੀ ਆ ਕਿ ਇਸ ਕਿਲ੍ਹੇ ਦੇ ਵਿੱਚ ਇੱਦਾਂ ਦੇ ਰਸਤੇ ਆ ਜਿਹੜਾ ਇੱਕ ਵਾਰ ਵੀ ਤੁਹਾਡਾ ਰਿਸ਼ਤੇਦਾਰ ਜਾਂ ਤੁਹਾਡਾ ਦੋਸਤ ਇੱਕ ਗਲੀ ਦੇ ਵਿੱਚ ਜਾਂ ਇੱਕ ਕਮਰੇ ਦੇ ਵਿੱਚ ਵੜ ਗਿਆ, ਤੁਹਾਨੂੰ ਮੁੜ ਕੇ ਨਹੀਂ ਮਿਲੂਗਾ। ਭੂਲ ਭੁਲੱਈਆ ਵਾਲਾ ਰਸਤਾ ਆ ਇਹ। ਰਸਤਾ ਸਟਾਰਟਿੰਗ ਹੁੰਦੀ ਆ, ਇਹ ਸੈਨਿਕਾਂ ਦਾ ਇੱਕ ਰਹਿਣ ਬਸੇਰਾ ਸੀ, ਇੱਥੇ ਸੈਨਿਕ ਸੀਗੇ, ਇੱਥੇ ਦਰਵਾਜ਼ਾ ਲੱਗਾ ਹੁੰਦਾ ਸੀਗਾ। ਉਸ ਤੋਂ ਬਾਅਦ ਅਸੀਂ ਜਦੋਂ ਸਟਾਰਟਿੰਗ ਦੇ ਵਿੱਚ ਆਉਂਦੇ ਆ, ਮੇਨ ਗੱਲ ਕੀ ਸੀ? ਮੇਨ ਗੱਲ ਇਹ ਸੀ, ਇਸ ਕਿਲ੍ਹੇ ਦੇ ਦੋ ਰਸਤੇ ਹੁੰਦੇ ਸੀ। ਇੱਕ ਰਸਤਾ ਸੀ ਰਹੱਸਮਈ, ਇਸ ਇੱਕ ਰਸਤਾ ਸੀ ਆਮ ਪਬਲਿਕ ਵਾਸਤੇ, ਜਿਹੜੇ ਰਾਜੇ ਦੇ ਸੈਨਿਕ ਆਉਂਦੇ ਸੀਗੇ। ਸਟਾਰਟਿੰਗ ਦੇ ਵਿੱਚ ਇਹ ਪੌੜੀਆਂ ਜਿਹੜੀਆਂ ਉੱਪਰ ਨੂੰ ਜਾਂਦੀਆਂ ਸੀ, ਇੱਥੇ ਸੈਨਿਕਾਂ ਦਾ ਰਹਿਣ ਬਸੇਰਾ ਹੁੰਦਾ ਸੀ। ਸੈਨਿਕਾਂ ਦੀਆਂ ਤੋਪਾਂ ਬੰਦੂਕਾਂ ਵਾਲੇ ਖੜ੍ਹ ਕੇ ਇੱਥੇ ਕਰਦੇ ਸੀਗੇ। ਦੂਸਰੇ ਪਾਸੇ ਜਿਸ ਤਰ੍ਹਾਂ ਇਹ ਸਾਹਮਣੇ ਕਮਰਾ ਆ, ਇਹ ਨਾਰਮਲ ਕਮਰਾ ਆ, ਪਰ ਨਾਲ ਹੀ ਥੱਲੇ ਦੇ ਦੂਸਰਾ ਕਮਰਾ ਸੀ ਜਿਹਨੂੰ ਅਸੀਂ ਕਹਿੰਦੇ ਆ ਬੇਸਮੈਂਟ। ਬੇਸਮੈਂਟ ਤਾਂ ਬਣਾਉਂਦੇ ਸੀ ਕਿ ਦੁਸ਼ਮਣ ਨੂੰ ਇਹ ਲੱਗੇ ਕਿ ਸਿਰਫ ਉੱਪਰਲੇ ਪਾਸੇ ਹੀ ਇੱਕ ਕਮਰਾ ਆ, ਪਰ ਨਾਲ ਹੀ ਨਾਲ ਥੱਲੇ ਵੀ ਦੂਸਰਾ ਕਮਰਾ ਬਣਾਇਆ ਹੁੰਦਾ ਸੀਗਾ। ਇਹ ਇਹ ਕਿਲ੍ਹੇ ਨੂੰ ਰਹੱਸਮਈ ਕਹਿੰਦੇ ਆ, ਖੌਫਨਾਕ ਕਹਿੰਦੇ ਆ। ਕਿਉਂ ਕਹਿੰਦੇ ਆ? ਕਿਉਂਕਿ ਇੱਥੇ ਜਿਹੜਾ ਬੰਦਾ ਇੱਕ ਵਾਰੀ ਅੰਦਰ ਵੜ ਜਾਂਦਾ, ਜੇ ਉਸ ਬੰਦੇ ਨੂੰ ਰਸਤੇ ਦਾ ਨਹੀਂ ਪਤਾ ਤਾਂ ਗਵਾਚ ਸਕਦਾ ਆ। ਪੌੜੀਆਂ ਉੱਪਰ ਨੂੰ ਜਾਂਦੀਆਂ ਆ। ਨਾਲ ਹੀ ਆਪਾਂ ਚੱਲਦੇ ਆ ਦੂਸਰੇ ਪਾਸੇ। ਇਹ ਕਿਲ੍ਹੇ ਦੀ ਦੂਸਰੀ ਐਂਟਰੀ ਸੀਗੀ, ਰਸਤਾ ਸੀਗਾ ਇੱਧਰ ਦੀ। ਮਤਲਬ ਜਿੰਨੇ ਤੁਸੀਂ ਸੋਚ ਲਓਗੇ, ਨਿੱਕੀ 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 ਕਢਾਈ ਚੂਨੇ ਦੀ, ਚੂਨੇ ਦਾ ਵਿੱਚ ਮਿਕਸ ਗੁੜ ਦਾਲ ਕਰਕੇ ਬਣਾਈ ਹੋਈ ਸੀਗੀ। ਇੱਕ ਗੱਲ ਹੋਰ ਦੱਸਾਂ, ਜਿੱਥੇ ਖੜੇ ਐਂਟਰੀ ਆ, ਸਾਹਮਣੇ ਚੈੱਕ ਕਰਵਾਉਂਗਾ। ਸਾਹਮਣੇ ਨਾ ਨਾਲ ਹੀ ਥੋੜਾ ਜਿਹਾ ਜਿੰਨਾ ਐਗਜ਼ੌਸਟ ਫੈਨ ਦੀ ਹਵਾ ਹੁੰਦੀ ਆ, ਨਾਲ ਹੀ ਰੱਖਿਆ ਹੋਇਆ ਕਮਰਾ। ਇਹ ਕੋਈ ਉੱਦਾਂ ਨਹੀਂ ਹੈਗਾ, ਇਹ ਬਕਾਇਦਾ ਤੌਰ ਤੇ ਰਾਜੇ ਨੇ ਆਪਣੇ ਸੈਨਿਕਾਂ ਵਾਸਤੇ ਦੇਖਣ ਵਾਸਤੇ ਇੱਕ ਕਮਰਾ ਤਿਆਰ ਕੀਤਾ ਗਿਆ ਸੀ, ਜਿਹਦਾ ਸਿਰਫ ਜਾਣ ਦਾ ਰਸਤਾ ਰਾਜਾ ਤੇ ਉਹਦੇ ਜਿਹੜੇ ਸਪੈਸ਼ਲ ਮੰਤਰੀ ਹੁੰਦੇ ਸੀ ਉਹਨਾਂ ਨੂੰ ਪਤਾ ਸੀਗਾ। ਹਵਾ ਨਿਕਲਣ ਵਾਸਤੇ ਸਾਹਮਣੇ ਇੱਕ ਬਹੁਤ ਵਧੀਆ ਇਹਨਾਂ ਨੇ ਮੁਖੌਟਾ ਜਿਹਾ ਬਣਾਇਆ ਸੀ। ਇਹ ਹੁਣ ਖਰਾਬ ਹੋ ਗਈ, ਜਦੋਂ ਅਸੀਂ ਪਿਛਲੀ ਵਾਰ ਆਏ ਸੀਗੇ ਤੇ ਇੱਥੇ ਬਹੁਤ ਸੋਹਣੀ ਸੂਰਤ ਮੂਰਤ ਲੱਗੀ ਹੋਈ ਸੀਗੀ। ਇਸੇ ਤਰ੍ਹਾਂ ਹੀ ਜਦੋਂ ਅਸੀਂ ਕਮਰੇ ਦੇ ਅੰਦਰ ਜਾਂਦੇ ਹਾਂ, ਨਾਲ ਨਾਲ ਗੱਲਾਂ ਬਾਤਾਂ ਕਰਾਂਗੇ। ਤੁਹਾਨੂੰ ਸਭ ਤੋਂ ਪਹਿਲਾਂ ਇਹ ਦਿਖਾਉਂਦੇ ਹਾਂ ਰਾਜੇ ਦੇ ਮਹਿਲ ਦੀ ਐਂਟਰੀ ਕਿੱਧਰੋਂ ਹੁੰਦੀ ਸੀ। ਉਸ ਤੋਂ ਬਾਅਦ ਆਹ ਦੇਖੋ, ਇਹ ਪਾਣੀ ਦੀ ਨਿਕਾਸੀ ਸੀਗੀ। ਇਹ ਜਿਹੜੀ ਬਣਾਈ ਹੋਈ ਸੀ ਨਾ ਸਾਰੀ, ਇਹ ਰਾਜੇ ਨੇ ਪਾਣੀ ਦੀ ਨਿਕਾਸੀ ਬਣਾਈ ਹੋਈ ਸੀ। ਛੋਟੀ ਜਿਹੀ ਇੱਕ ਨਾਲੀ ਕਹਿ ਸਕਦੇ ਹਾਂ, ਇਹ ਨਾਲੀ ਸੀ, ਜਿੰਨਾ ਪਾਣੀ ਓਵਰਫਲੋ ਹੁੰਦਾ ਸੀਗਾ ਇਹ ਕਮਰਿਆਂ ਦਾ। ਨਾਲ ਹੀ ਦੂਸਰੇ ਪਾਸੇ ਨਾ ਇੱਥੇ ਰਾਣੀਆਂ ਵਾਸਤੇ ਉਹ ਨਹਾਉਣ ਵਾਸਤੇ ਸਰੋਵਰ ਕਹਿ ਸਕਦੇ ਹਾਂ ਜਾਂ ਗੁਸਲਖਾਨੇ ਕਹਿ ਸਕਦੇ ਹਾਂ, ਉਹ ਬਣਾਏ ਹੋਏ ਸੀਗੇ। ਜਦੋਂ ਅਸੀਂ ਇੱਧਰ ਨੂੰ ਆਉਂਦੇ ਹਾਂ ਨਾ, ਜਿਹੜੀ ਆਹ ਚੀਜ਼ ਵਾ ਸਾਹਮਣੇ, ਇਸ ਚੀਜ਼ ਤੋਂ ਆਹ ਤੁਸੀਂ ਦੇਖੋ, ਇਹ ਕਢਾਈ ਉਸ ਸਮੇਂ ਦੀ ਆ ਜਦੋਂ ਰਾਜੇ ਦਾ ਰਾਜ ਹੁੰਦਾ ਸੀਗਾ। ਲੋਕਾਂ ਨੇ ਮੂਰਖਤਾ ਕੀਤੀ ਆ, ਉੱਪਰ ਡਿਜ਼ਾਈਨ ਕਰਤੇ ਆ, ਪਰ ਜਿਹੜੀ ਕਲਾਕ੍ਰਿਤੀ ਆ ਨਾ, ਇਹ ਪੁਰਾਣੀ ਆ। ਭੰਨ ਤੋੜ ਬਹੁਤ ਕਰਤੀ ਲੋਕਾਂ ਨੇ, ਭੰਨ ਤੋੜ ਸ਼ਰਾਰਤੀ ਅਨਸਰ ਆਉਂਦੇ ਆ। ਪਰ ਦੇਖਣ ਵਾਲੀ ਗੱਲ ਵਾ ਕਿ ਇਸ ਕਿਲ੍ਹੇ ਦਾ ਜਿੰਨਾ ਵੀ ਸਟਰਕਚਰ ਵਾ ਨਾ, ਜਿੰਨਾ ਵੀ ਸਟਰਕਚਰ ਆ, ਉਹ ਰਾਜੇ ਵੱਲੋਂ ਸਪੈਸ਼ਲ ਤਿਆਰ ਕੀਤਾ ਗਿਆ ਸੀ। ਇਸ ਕਿਲ੍ਹੇ ਨੂੰ ਤਿਆਰ ਕਰਨ ਨੂੰ ਤਕਰੀਬਨ ਸੱਤ ਸਾਲ ਲੱਗ ਗਏ ਸੀਗੇ। ਸੱਤ ਸਾਲ ਦੇ ਵਿੱਚ ਇਹ ਕਿਲ੍ਹਾ ਤਿਆਰ ਹੋਇਆ ਸੀਗਾ।
ਜੇ ਤੁਸੀਂ ਇੱਧਰ ਨੂੰ ਚੜ੍ਹਦੇ ਆ ਤੇ ਰਸਤਾ ਮੁੜ ਕੇ ਫਿਰ ਇੱਧਰ ਨੂੰ ਨਿਕਲਦਾ ਆ। ਬਹੁਤ ਹੈਰਾਨੀ ਵਾਲੀ ਗੱਲ ਵਾ, ਇੱਦਾਂ ਨਿੱਕੀਆਂ ਨਿੱਕੀਆਂ ਪੌੜੀਆਂ ਛੱਤਾਂ ਨੂੰ ਚੱਲਦੀਆਂ ਆ, ਛੱਤ ਤੇ ਚੜ੍ਹ ਕੇ ਦੂਜੇ ਪਾਸੇ ਨਿਕਲ ਜਾਂਦੀਆਂ ਆ। ਆਹ ਦੇਖੋ, ਇਹ ਰਾਜੇ ਦਾ ਕਿਲ੍ਹਾ ਆ। ਰਾਜੇ ਦੀ ਰਿਆਸਤ ਬਹੁਤ ਵੱਡੀ ਸੀਗੀ, ਬਹੁਤ ਵੱਡੀ ਰਿਆਸਤ ਦਾ ਰਾਜ ਸੀਗਾ ਇੱਥੇ ਇਹ ਪ੍ਰਤਾਪਗੜ੍ਹ ਦੇ ਵਿੱਚ। ਰਾਣੀ ਦਾ ਮਹਿਲ ਵੀ ਦਿਖਾਵਾਂਗੇ, ਰਾਣੀ ਦਾ ਕਮਰਾ ਵੀ ਦਿਖਾਵਾਂਗੇ, ਰਾਜੇ ਦਾ ਕਮਰਾ ਵੀ ਦਿਖਾਵਾਂਗੇ, ਦੁਰਗਾ ਮੰਦਿਰ ਵੀ ਦਿਖਾਵਾਂਗੇ। ਮੈਂ ਪਹਿਲੇ ਗੱਲ ਕੀਤੀ ਆ, ਜਦੋਂ ਉੱਧਰੋਂ ਆਉਂਦੇ ਆ ਨਾ, ਆ ਨਾਲ ਦੂਜੇ ਪਾਸੇ ਹੀ ਪੌੜੀਆਂ ਨਿਕਲਦੀਆਂ। ਇਹ ਪੌੜੀਆਂ ਸਿਰਫ ਇੱਦਾਂ ਨਿਕਲਦੀਆਂ, ਦੋ ਬੰਦੇ ਦਾ ਥਾਂ ਸਿਰਫ ਇੱਕ ਬੰਦੇ ਥਾਂ ਨਿਕਲਣ ਵਾਸਤੇ ਆ। ਜੇ ਅਸੀਂ ਉੱਧਰ ਆਉਂਦੇ ਆ ਨਾ, ਜੇ ਤੁਸੀਂ ਇਹ ਪੌੜੀਆਂ ਥੱਲੇ ਉਤਰ ਜਾਂਦੀਆਂ, ਤੁਹਾਨੂੰ ਇਹ ਨਹੀਂ ਪਤਾ ਲੱਗਣਾ ਕਿ ਤੁਸੀਂ ਕਿੱਥੋਂ ਉਤਰ ਗਏ, ਕਿੱਧਰ ਦੀ ਉਤਰ ਗਏ ਆ। ਮੇਨ ਰਸਤਾ ਇਹਦਾ ਇਹੀ ਹੁੰਦਾ ਸੀਗਾ। ਉਹ ਰਸਤਾ ਤਾਂ ਇੱਧਰ ਦੀ ਬਣਾਇਆ ਹੁੰਦਾ ਸੀਗਾ ਕਿ ਮੰਨ ਲਓ ਕੋਈ ਯੁੱਧ ਲੱਗਦਾ ਆ, ਕੋਈ ਸੈਨਿਕ ਇਹ ਸੋਚ ਲਵੇ ਕਿ ਇੱਧਰ ਨਿਕਲੇ ਆ, ਪਰ ਰਸਤਾ ਉੱਧਰ ਦੀ ਗੋਲੀ ਵੱਜਣ ਵਾਸਤੇ ਹੁੰਦਾ ਸੀਗਾ। ਆਜੋ ਦੋਸਤੋ, ਚੱਲਦੇ ਹਾਂ ਅੱਗੇ। ਛੋਟੇ ਛੋਟੇ ਨਾ ਦਰਵਾਜ਼ਿਆਂ ਦੇ ਵਿੱਚੋਂ ਦੀ ਆ ਦੇਖੋ ਕਿੱਦਾਂ ਰੱਖੇ ਹੋਏ ਸੀ ਐਡਜੋਸਟ ਫੈਨ ਛੱਤ ਦੇ ਵਿੱਚੋਂ ਦੀ। ਇਹ ਆ ਮੈਂ ਕਹਿੰਦਾ ਕਿ ਦਿਖਾਇਓ ਜੀ, ਆਹ ਹਵਾ ਨਿਕਲਣ ਵਾਸਤੇ ਕਿੱਦਾਂ ਛੋਟੇ ਛੋਟੇ ਮੋਰੇ ਰੱਖੇ ਪਏ ਆ। ਤੇ ਜਿਹੜੀਆਂ ਆਹ ਚੀਜ਼ਾਂ ਹੁੰਦੀਆਂ ਸੀ ਨਾ, ਇਹ ਦੋ ਕੰਮ ਹੁੰਦੇ ਸੀ ਇਹਨਾਂ ਦੇ। ਇਹ ਦੋ ਕੰਮ ਕੀ ਹੁੰਦੇ ਸੀ? ਇੱਥੋਂ ਇੱਕ ਤਾਂ ਸੈਨਿਕ ਨਿਗਾਹ ਰੱਖਦੇ ਸੀ ਬਾਹਰ, ਇੱਕ ਇੱਥੋਂ ਹਵਾਦਾਰ ਹੁੰਦਾ ਸੀਗਾ। ਜਿੰਨਾ ਵੀ ਰਾਜੇ ਦਾ ਇਹ ਮਹਿਲ ਬਣਿਆ ਆ, ਪੂਰਾ ਹਵਾਦਾਰ ਵਾ। ਹਵਾ ਦੀ ਤਾਂ ਇੱਕ ਪਰਸੈਂਟ ਵੀ ਕੋਈ ਕਮੀ ਨਹੀਂ। ਜਿੰਨੀ ਹਾਈਟ ਦੇ ਇਹ ਕਮਰੇ ਆ ਜਾਂ ਜਿੰਨੀ ਹਾਈਟ ਦੇ ਉੱਪਰ ਇਹ ਰਾਜੇ ਦਾ ਮਹਿਲ ਬਣਿਆ ਆ ਨਾ, ਸ਼ਾਇਦ ਹੀ ਕੋਈ ਆਉਣ ਦਾ ਸੋਚ ਪਾਊਗਾ। ਰਾਜੇ ਨੇ ਬਣਾਇਆ ਤਾਂ ਸੀ ਕਿ ਕੋਈ ਵੀ ਜੰਗ ਲੱਗੇ, ਕੋਈ ਵੀ ਦੁਸ਼ਮਣ ਉਹਦੇ ਤੱਕ ਪਹੁੰਚਣ ਦੀ ਕੋਸ਼ਿਸ਼ ਕਰੇ, ਉਹ ਤੋਂ ਪਹੁੰਚ ਨਾ ਹੋਵੇ। ਪਹੁੰਚੂਗਾ ਵੀ ਕਿੱਦਾਂ ਜਦੋਂ ਰਸਤਾ ਹੀ ਭੁੱਲ ਜਾਣਾ, ਰਸਤੇ ਦਾ ਪਤਾ ਹੀ ਨਹੀਂ ਲੱਗਣਾ, ਫਿਰ ਜਾਣਾ ਵੀ ਕਿੱਧਰ ਨੂੰ ਆ। ਤਾਂ ਕਰਕੇ ਰਾਜੇ ਰਾਜੇ ਨੇ ਰਸਤਾ ਹੀ ਇਸ ਤਰ੍ਹਾਂ ਦਾ, ਇਸ ਮਹਿਲ ਨੂੰ ਇਸ ਇਸ ਢੰਗ ਦੇ ਨਾਲ ਬਣਾਇਆ ਹੋਇਆ ਸੀਗਾ ਕਿ ਉਹਨੂੰ ਮੇਨ ਰਸਤਾ ਪਤਾ ਹੁੰਦਾ ਸੀ ਸੱਤ ਵਜ਼ੀਰਾਂ ਨੂੰ ਤੇ ਰਾਜੇ ਨੂੰ, ਤੇ ਰਾਜੇ ਦਾ ਜਿਹੜਾ ਚਾਲਕ ਸੀ ਉਹਨੂੰ ਪਤਾ ਹੁੰਦਾ ਸੀ। ਹੋਰ ਇਸ ਇਸ ਕਿਲ੍ਹੇ ਦਾ ਕਿਸੇ ਨੂੰ ਨਹੀਂ ਪਤਾ ਹੁੰਦਾ ਸੀਗਾ। ਜਿੰਨੇ ਵੀ ਕਮਰੇ ਆ, ਸਾਰੇ ਕਮਰਿਆਂ ਤੋਂ ਅੰਡਰਗਰਾਉਂਡ ਰਸਤਾ ਆ। ਅਸੀਂ ਉੱਪਰ ਦੀ ਆ ਰਹੇ ਆ, ਜਿੱਦਾਂ ਆਹ ਰਸਤਾ ਨਿਕਲ ਰਿਹਾ ਆ, ਇੱਦੇ ਅਲੱਗ-ਅਲੱਗ ਰਸਤਿਆਂ ਦੇ ਵਿੱਚੋਂ ਹਰੇਕ ਰਸਤਾ ਨਿਕਲਦਾ ਆ। ਤੁਸੀਂ ਕਿਸੇ ਪਾਸੇ ਵੀ ਚੱਲ ਜਾਓ, ਜੇ ਤੁਸੀਂ ਜਾਂਦੇ ਆ ਇਸ ਪਾਸੇ ਜਾਂਦੇ ਆ ਤਾਂ ਆ, ਨਾਲ ਹੀ ਪਰਲੇ ਪਾਸੇ ਤਲਾਬ ਆ, ਰਾਣੀਆਂ ਦਾ ਤਲਾਬ ਸੀ, ਕਿਉਂਕਿ ਰਹਿਣ ਬਸੇਰਾ ਜਿੱਥੇ ਰਹਿੰਦਾ ਹੈ, ਰਾਣੀਆਂ ਦੇ ਰਹਿਣ ਵਾਸਤੇ ਤਲਾਬ, ਨਹਾਉਣ ਵਾਸਤੇ ਤਲਾਬ ਬਣਾਇਆ ਹੋਇਆ ਸੀਗਾ। ਉਸੇ ਤਰ੍ਹਾਂ ਹੀ ਆਹ ਦੇਖੋ, ਇਹ ਕਮਰੇ ਆ ਸਾਰੇ। ਇਹ ਕਮਰੇ ਤਕਰੀਬਨ ਕਹਿੰਦੇ ਆ ਪੰਜਾਹ ਸਾਲ ਬਾਅਦ ਇਹ ਟੁੱਟ ਭੱਜ ਮਾੜੀ ਮੋਟੀ ਹੋਈ ਆ ਤਾਂ ਦਿਖਣ ਲੱਗੇ ਆ। ਪਹਿਲਾਂ ਲੋਕਾਂ ਨੂੰ ਇਹ ਲੱਗਦਾ ਸੀਗਾ ਕਿ ਜਿਹੜਾ ਇਹ ਰਾਜੇ ਦਾ ਮਹਿਲ ਵਾ ਨਾ, ਇਹ ਸਿਰਫ ਉੱਪਰ ਉੱਪਰ ਆ, ਪਰ ਬਾਅਦ ਚ ਪਤਾ ਲੱਗਾ ਸੀ ਜਿੰਨਾ ਰਾਜੇ ਦਾ ਮਹਿਲ ਥੱਲੇ ਆ ਉਨਾ ਹੀ ਉੱਪਰ ਵਾ, ਕਿ ਜਿੰਨਾ ਤਿੰਨ ਮੰਜ਼ਲੀ ਉੱਪਰ ਨੂੰ ਆ ਉਨਾ ਹੀ ਤਿੰਨ ਮੰਜ਼ਲੀ ਥੱਲੇ ਨੂੰ ਆ। ਇਹ ਸਾਰੇ ਰਸਤੇ ਆ, ਖੂਫੀਆ ਰਸਤੇ ਬਣਾਏ ਹੋਏ ਆ। ਮੈਂ ਖੂਫੀਆ ਰਸਤੇ ਤਾਂ ਕਹਿ ਰਿਹਾ ਕਿ ਤੁਸੀਂ ਜਿੰਨਾ ਧਰਤੀ ਤੋਂ ਉੱਪਰ ਵਾ ਉਨਾ ਹੀ ਧਰਤੀ ਤੋਂ ਥੱਲੇ ਆ। ਦੇਖੋ, ਕੱਲੇ ਕੱਲੇ ਕਮਰੇ ਨੂੰ ਪੌੜੀ ਜਾਂਦੀ ਆ। ਇਹ ਕੱਲੀ ਇਹ ਪੌੜੀ ਨਹੀਂ ਹੈਗੀ, ਇਹ ਅਲੱਗ-ਅਲੱਗ ਪੌੜੀਆਂ ਆ। ਆਹ ਸਭ ਦਾਸੀਆਂ ਦੇ ਬਣਾਏ ਹੋਏ ਆ, ਇਹ ਦਾਸੀਆਂ ਵਾਸਤੇ ਬਣਾਏ ਹੋਏ ਸੀਗੇ। ਤੇ ਇੱਧਰ ਰਾਣੀਆਂ ਦਾ ਤਲਾਬ ਬਣਾਇਆ ਹੋਇਆ ਸੀ। ਆਹ ਟੈਂਕੀ ਹੁੰਦੀ ਸੀ ਪਾਣੀ ਵਾਲੀ ਜਿਹੜੀ ਥੱਲੇ ਸੀ, ਇਹ ਪਾਣੀ ਸਟੋਰ ਕਰਨ ਵਾਸਤੇ ਟੈਂਕੀ ਬਣਾਈ ਹੋਈ ਸੀ। ਤੇ ਦੂਜੇ ਪਾਸੇ ਚੱਲਦੇ ਆ ਆਪਾਂ, ਤੇ ਉਹ ਉੱਧਰ ਹੀ ਚੱਲਦੇ ਆ ਨਿਕਲ ਕੇ, ਉਹ ਵੀ ਦਿਖਾਉਂਦੇ ਆ। ਆਹ ਦੇਖੋ, ਇਹ ਵੀ ਕਮਰੇ ਆ। ਲੋਕਾਂ ਨੂੰ ਲੋਕਾਂ ਨੇ ਕਿਲ੍ਹੇ ਬਹੁਤ ਦੇਖੇ ਹੋਣਗੇ, ਪਰ ਇਹ ਕਿਲ੍ਹਿਆਂ ਤੇ ਜਾਣਾ ਬਹੁਤ ਔਖਾ ਆ। ਉੱਪਰ ਕਮਰਾ ਆ, ਸਾਰਿਆਂ ਨੂੰ ਇਹ ਲੱਗਦਾ ਕਿ ਪਰਲੇ ਪਾਸਿਓਂ ਰਸਤਾ ਆ, ਪਰ ਨਹੀਂ, ਰਸਤਾ ਇੱਧਰ ਦੀ ਵੀ ਜਾਂਦਾ ਆ ਇਹਦਾ। ਜੇ ਜਿੰਨਾ ਰਸਤਾ ਉੱਧਰ ਦੀ ਆ, ਦੋ ਰਸਤੇ ਉੱਪਰ ਦੀ ਆ। ਆ ਤੁਸੀਂ ਦੇਖ ਲਓ, ਆਹ ਰਸਤਾ ਇੱਧਰ ਦੀ ਜਾਂਦਾ ਆ ਤੇ ਦੂਜੇ ਪਾਸੇ ਮੈਂ ਦਿਖਾਉਣਾ ਤੁਹਾਨੂੰ। ਆਹ ਦੇਖੋ, ਆਹ ਸਾਰਾ ਹੀ ਇੱਧਰ ਕਮਰੇ ਆ। ਇਸ ਧਰਤੀ ਤੋਂ ਥੱਲੇ ਵੀ ਕਮਰੇ, ਜਿੱਥੇ ਬੂਟਾ ਲੱਗਾ ਨਾ ਉਹਦੇ ਨਾਲ ਪੌੜੀਆਂ ਜਾਂਦੀਆਂ ਆ। ਤੇ ਜਿੱਦਾਂ ਹੀ ਆਹ ਟੈਂਕੀ ਬਣੀ ਹੋਈ ਆ, ਨਾਲ ਹੀ ਥੱਲੇ ਕਮਰੇ ਆ। ਆਜੋ ਦੋਸਤੋ, ਤੁਹਾਨੂੰ ਅੱਗੇ ਦਿਖਾਉਣਾ। ਜਿਹੜੀ ਉਹ ਥੱਲੇ ਸਾਹਮਣੇ ਜਾਂਦੀ ਪਈ ਆ ਨਾ, ਇਹ ਕੋਠੀ ਨਹੀਂ ਹੈਗੀ ਨਾ ਹੋਰ ਆ, ਇਹ ਕਮਰਾ ਆ। ਥੱਲੇ ਦੇਖੋ ਪਾਣੀ, ਪਾਣੀ ਦੀ ਸਟੋਰੇਜ ਵੀ ਹੈ ਥੱਲੇ, ਪਾਣੀ ਥੱਲੇ ਕਮਰਾ ਵੀ ਆ। ਚਲੋ ਅੱਗੇ ਚੱਲਦੇ ਆ। ਆਹ ਦੇਖੋ, ਇਹ ਇੱਕ ਬੰਦੇ ਵਾਸਤੇ ਪੂਰਾ ਹੋ ਗਿਆ। ਇਹ ਇਹ ਪੌੜੀ ਹੁੰਦੀ ਸੀ ਇੱਕ ਪਾਸੇ ਥੱਲੇ ਬੰਦੇ ਉਤਰਨ ਵਾਸਤੇ। ਜਿੱਦਾਂ ਹੀ ਇੱਧਰ ਨੂੰ ਉਤਰ ਸਕਦੇ ਸੀ ਨਾ, ਇੱਦਾਂ ਹੀ ਉਹ ਪਰਲੇ ਪਾਸੇ ਉਤਰਨ ਵਾਸਤੇ ਜਗ੍ਹਾ ਬਣਾਈ ਹੋਈ ਆ। ਮੈਂ ਤੁਹਾਨੂੰ ਦਿਖਾ ਕੇ ਹੀ ਆਉਣਾ। ਉਹ ਬੱਲੇ, ਲੰਬੇ ਬੰਦੇ ਦਾ ਫਾਇਦਾ ਵੀ ਆ ਤੇ ਨੁਕਸਾਨ ਵੀ ਆ। ਆ ਦੇਖੋ, ਇਹ ਲੱਗਦਾ ਕਮਰਾ ਆ, ਪਰ ਆ ਪੌੜੀਆਂ ਛੋਟੀਆਂ ਛੋਟੀਆਂ ਪੌੜੀਆਂ ਆ। ਦੇਖੋ, ਇਹ ਖੂਫੀਆ ਦਰਵਾਜ਼ੇ ਆ। ਦੇਖੋ, ਛੋਟੀਆਂ ਛੋਟੀਆਂ ਪੌੜੀਆਂ ਇਹ ਰਸਤੇ ਦੇ ਅੰਦਰ ਜਾਂਦੀਆਂ ਆ। ਅੰਦਰ ਤਾਂ ਨਹੀਂ ਜਾ ਸਕਦੇ, ਤਾਂ ਪਿੱਛੋਂ ਬੰਦਾ ਗਾਰਡ ਕਹਿੰਦਾ ਸੀਗਾ ਕਿ ਜਾਨਵਰ ਹੋ ਸਕਦੇ ਆ। ਜਿੱਦਾਂ ਹੀ ਇਹ ਕਮਰਾ ਬਣਿਆ ਹੋਇਆ ਨਾ, ਇਹ ਕਮਰੇ ਅੰਦਰ ਪਾਣੀ ਵਾਲੀ ਟੈਂਕੀ ਵੀ ਆ। ਦੇਖੋ, ਆ ਦੇਖੋ, ਪਾਣੀ ਵਾਲੀ ਟੈਂਕੀ ਵੀ ਆ ਤੇ ਪਾਣੀ ਵਾਲੀ ਟੈਂਕੀ ਦੇ ਥੱਲੇ ਕਮਰਾ ਵੀ ਆ। ਕਮਰੇ ਦੇ ਉੱਪਰ ਪਾਣੀ ਵਾਲੀ ਟੈਂਕੀ ਬਣੀ ਹੋਈ ਆ, ਉਹ ਤੋਂ ਥੱਲੇ ਕਮਰਾ ਬਣਿਆ ਹੋਇਆ ਆ। ਤੇ ਬਹੁਤ ਹੈਰਾਨੀ ਵਾਲਾ ਆਇਆ ਇਹ। ਜਿੰਨਾ ਦੇਖਣ ਨੂੰ, ਮੈਂ ਬਾਰ-ਬਾਰ ਕਹਿੰਦਾ, ਜਿੰਨਾ ਉੱਪਰ ਆਣਾ ਉਨਾ ਹੀ ਇਹ ਥੱਲੇ ਆ। ਲਓ ਜੀ, ਆ ਜਾਓ ਹੁਣ ਹੋ ਸਕਦਾ ਕੱਲ੍ਹ ਦੀ ਰਿਆਸਤ ਜਾਂ ਕੱਲ੍ਹ ਦੀ ਸਰਕਾਰ ਇਹਨੂੰ ਸਾਂਭ ਕੇ ਰੱਖ ਸਕੇ। ਆਹ ਦੇਖੋ, ਛੋਟੀਆਂ ਛੋਟੀਆਂ ਨਾ ਦਰਵਾਜ਼ੇ ਦੇ ਵਿੱਚੋਂ ਇਹਨਾਂ ਨੇ ਖਿੜਕੀਆਂ ਰੱਖੀਆਂ ਹੋਈਆਂ ਹਵਾ ਵਾਸਤੇ, ਹਵਾ ਨਿਕਲਣ ਵਾਸਤੇ। ਉਹ ਬੱਲੇ, ਇਹ ਪੱਥਰ ਵਾ। ਇਹ ਜਿੱਧਰ ਦੀ ਘੁੰਮ ਕੇ ਆਏ ਆ, ਗਏ ਸੀਗੇ, ਮੁੜ ਕੇ ਉੱਧਰ ਦੀ ਹੋ ਗਏ ਆ। ਜੇ ਆਪਾਂ ਆ ਵਿੱਚੋਂ ਦੀ ਜਾਂਦੇ ਆ ਇੱਧਰ ਦੀ ਘੁੰਮ ਕੇ, ਤਾਂ ਤੁਸੀਂ ਦੇਖਿਓ ਮੁੜ ਕੇ ਰਾਜੇ ਦੇ ਮਹਿਲ ਦੇ ਵਿੱਚ ਨਿਕਲਾਂਗੇ ਜਾ ਕੇ। ਇੰਨਾ ਫਰਕ ਵਾ। ਇੱਕ ਸਾਹਮਣੇ ਪੌੜੀਆਂ ਜਾਂਦੀਆਂ ਆ, ਦੂਜੇ ਪਾਸੇ ਰਾਜੇ ਦੇ ਮਹਿਲ 'ਚ ਜਾਣ ਵਾਸਤੇ ਆ ਸੁਰੰਗ ਜਾਂਦੀ ਆ। ਸੁਰੰਗ ਵੀ ਇੰਨੀ ਖਤਰਨਾਕ ਵਾ ਨਾ, ਆ ਦੇਖੋ ਉਹ ਅੱਗੇ ਤੱਕ, ਅੱਗਿਓਂ ਨਿਕਲ ਕੇ ਉੱਪਰ ਦੀ ਜਾਂਦੀ ਆ। ਆਪਾਂ ਦੂਜੇ ਪਾਸਿਓਂ ਦੀ ਜਾਵਾਂਗੇ। ਆ ਜਿੰਨੀ ਦੀਵਾਰ ਦੀ ਦੇਖ ਰਹੇ ਆ ਨਾ, ਇਹ ਸਾਰੀ ਰਾਜੇ ਦੇ ਮਹਿਲ ਨੂੰ ਜਾਂਦੀ ਆ। ਤੇ ਆਹ ਤਲਾਬ ਸੀਗਾ, ਇਹ ਤਲਾਬ ਬਣਿਆ ਹੋਇਆ ਸੀਗਾ ਰਾਣੀਆਂ ਵਾਸਤੇ। ਤੇ ਰਾਜੇ ਦੇ ਮਹਿਲ ਵੱਲ ਵੀ ਚੱਲਦੇ ਆ, ਪਰ ਹੁਣ ਸਾਰਾ ਖਰਾਬ ਕਰਤਾ ਇਹਨਾਂ ਨੇ। ਹੁਣ ਚੱਲਦੇ ਆ ਰਾਜੇ ਦੇ ਮਹਿਲ ਵੱਲ ਨੂੰ। ਅਸੀਂ ਜਾਵਾਂਗੇ ਉੱਪਰ ਦੀ ਘੁੰਮ ਕੇ, ਅਸੀਂ ਵਿੱਚੋਂ ਦੀ ਆਵਾਂਗੇ। ਚਲੋ ਦੋਸਤੋ, ਇੱਧਰ ਦੀ ਰਸਤਾ ਬੰਦ ਵਾ। ਰਾਜੇ ਨੇ ਇੱਕ ਆਪਣੇ ਮਹਿਲ ਦੇ ਉੱਪਰ ਨਾ ਦੁਰਗਾ ਮਾਤਾ ਦਾ ਮੰਦਿਰ ਤੇ ਹਨੂੰਮਾਨ ਜੀ ਦਾ ਮੰਦਿਰ ਬਣਾਇਆ ਹੋਇਆ ਸੀਗਾ। ਜਦੋਂ ਵੀ ਜੰਗ ਵਾਸਤੇ ਜਾਂ ਜੰਗ ਜਿੱਤਣ ਤੋਂ ਬਾਅਦ ਦੁਰਗਾ ਮਾਤਾ ਦੀ ਪੂਜਾ ਤੇ ਹਨੂੰਮਾਨ ਜੀ ਦੀ ਪੂਜਾ ਕਰਦੇ ਸੀਗੇ ਉਸ ਮੰਦਿਰ ਦੇ ਵਿੱਚ ਵਾ। ਇਹ ਮੰਦਿਰ ਵਾ ਜਿਹੜਾ ਦੁਰਗਾ ਮਾਤਾ ਦਾ ਉਹਨੂੰ ਮੰਦਿਰ ਬਣਾਇਆ ਹੋਇਆ ਸੀਗਾ ਤੇ ਹੁਣ ਲੌਕ ਵਾ। ਅਸੀਂ ਦੂਜੇ ਪਾਸਿਓਂ ਚਲਾਂਗੇ। ਆ ਮੰਦਿਰ ਦਿਖਾ ਦਿਓ ਇੱਕ ਵਾਰੀ। ਇਹ ਹੁਣ ਲੌਕ ਕੀਤਾ ਹੋਇਆ ਆ ਦੁਰਗਾ ਮਾਤਾ ਦਾ ਮੰਦਿਰ। ਇਸੇ ਤਰ੍ਹਾਂ ਹੀ ਜਿਹੜਾ ਕਿਲ੍ਹਾ ਆ ਨਾ, ਇਹ ਇਹ ਡੇਢ ਕਿਲੋਮੀਟਰ ਦੀ ਆਲੇ ਦੁਆਲੇ ਫੈਲਿਆ ਹੋਇਆ ਆ। ਤੇ ਦੂਜੇ ਪਾਸੇ ਚੱਲਦੇ ਆ, ਉਧਰੋਂ ਦਿਖਾਉਂਦੇ ਆ ਜੇ ਰਸਤਾ ਹੋਇਆ, ਕਿਉਂਕਿ ਇਹ ਜਿਹੜਾ ਕਿਲ੍ਹਾ ਆ ਨਾ ਸਵੇਰੇ ਨੌਂ ਵਜੇ ਤੋਂ ਲੈ ਕੇ ਸ਼ਾਮ ਦੇ ਚਾਰ ਵਜੇ ਤੱਕ ਜਾਂ ਪੰਜ ਵਜੇ ਤੱਕ ਖੁੱਲ੍ਹਾ ਰਹਿੰਦਾ ਆ। ਉਹ ਤੋਂ ਸਿਵਾਏ ਖੋਲ੍ਹਦੇ ਨਹੀਂ ਹੈਗੇ। ਤੇ ਇੱਕ ਵਾਰੀ ਮੈਂ ਤੁਹਾਨੂੰ ਕਿਲ੍ਹੇ ਦਾ ਉੱਪਰੋਂ ਦ੍ਰਿਸ਼ ਦਿਖਾਉਣਾ। ਆਹ ਸੈਨਿਕਾਂ ਵਾਸਤੇ ਛੋਟੀਆਂ ਛੋਟੀਆਂ ਬਣਾਈਆਂ ਹੋਈਆਂ ਸੀ ਪੌੜੀਆਂ। ਆਹ ਦੇਖੋ ਕਿਲ੍ਹਾ। ਗੱਲ ਹੋਰ ਜ਼ਰੂਰੀ, ਜਿੱਦਾਂ ਇੱਥੇ ਮੈਂ ਖੜ੍ਹਾ ਆ ਨਾ, ਇੱਦਾਂ ਹੀ ਇੱਥੇ ਸੈਨਿਕ ਖੜ੍ਹਦੇ ਸੀਗੇ। ਤੇ ਸੈਨਿਕ ਉੱਪਰ ਦੀ ਧਿਆਨ ਨਹੀਂ ਰੱਖਦੇ ਸੀ, ਥੱਲਿਓਂ ਦੀ ਬੰਦੂਕ ਪਾ ਕੇ ਧਿਆਨ ਰੱਖਦੇ ਸੀਗੇ। ਇਸ ਕਿਲ੍ਹੇ ਦਾ ਇਹੀ ਬਾਰ-ਬਾਰ ਆ ਕਿ ਇਸ ਕਿਲ੍ਹੇ ਦਾ ਇਹ ਨਹੀਂ ਪਤਾ ਲੱਗਦਾ ਹੁੰਦਾ ਸੀ ਕਿ ਕਿਲ੍ਹਾ ਨਾ ਬਹੁਤ ਸਮੇਂ ਦੇ ਹਿਸਾਬ ਨਾਲ ਹੁਣ ਢੇਰ ਢੇਰੀ ਹੋ ਗਿਆ। ਪਰ ਲੋਕਾਂ ਦਾ ਇਹ ਕਹਿਣਾ ਆ ਕਿ ਜਿੰਨੀਆਂ ਕੰਧਾਂ ਆ ਨਾ, ਜਿੰਨੀਆਂ ਬੁਰਜੀਆਂ ਇਹਦੀਆਂ ਲੱਗੀਆਂ ਆ, ਇੱਕ ਇੱਕ ਬੁਰਜੀ ਤੇ ਦਸ ਦਸ ਸੈਨਿਕ ਹੁੰਦੇ ਸੀਗੇ ਖੜ੍ਹੇ।
ਤਾਂ ਇਸ ਕਿਲ੍ਹੇ ਨੂੰ ਅੱਜ ਤੱਕ ਨਹੀਂ ਕੋਈ ਜਿੱਤ ਸਕਿਆ, ਨਾ ਇੱਥੇ ਤੱਕ ਕੋਈ ਦੁਸ਼ਮਣ ਪੁੱਜ ਸਕਿਆ। ਉਹਦਾ ਰੀਜ਼ਨ ਇੱਕ ਹੀ ਸੀਗਾ, ਇਸ ਕਿਲ੍ਹੇ ਦੇ ਉੱਪਰ ਚੜ੍ਹਨਾ ਬਹੁਤ ਮੁਸ਼ਕਲ ਸੀ। ਜੇ ਕੋਈ ਚੜ੍ਹ ਵੀ ਆਉਂਦਾ ਸੀ ਨਾ, ਤਾਂ ਉਹਨੂੰ ਭੁੱਲ ਜਾਂਦਾ ਸੀ ਰਾਹ ਕਿੱਧਰ ਦੀ ਆ, ਕਿਉਂਕਿ ਇਸ ਇਹ ਜਿਹੜਾ ਰਾਜਾ ਸੀਗਾ ਨਾ ਅਲਵਰ ਦਾ, ਇਹ ਬਹੁਤ ਚਲਾਕ ਸੀਗਾ। ਇਹਨੇ ਕਿਲ੍ਹਾ ਇਸ ਹਿਸਾਬ ਨਾਲ ਬਣਾਇਆ ਹੋਇਆ ਸੀਗਾ ਕਿ ਕੋਈ ਵੀ ਉੱਪਰ ਆਵੇ, ਮੈਂ ਪਹਿਲਾਂ ਕਹਿ ਸਕਦਾ ਕਿ ਸਿਰਫ ਹਜ਼ਾਰ ਤੋਂ ਪੰਦਰਾਂ ਸੌ ਸੈਨਿਕ ਹੁੰਦੇ ਸੀਗੇ ਤੇ ਰਾਜੇ ਨੂੰ ਸਿਰਫ ਸੱਤ ਜਿਹੜੇ ਵਜ਼ੀਰ ਹੁੰਦੇ ਸੀ, ਉਹਨਾਂ ਨੂੰ ਇਸ ਕਿਲ੍ਹੇ ਦਾ ਰਸਤਾ ਪਤਾ ਹੁੰਦਾ ਸੀ, ਉੱਪਰ ਚੜ੍ਹਨਾ ਕਿੱਦਾਂ ਆ, ਉਤਰਨਾ ਕਿੱਦਾਂ ਆ। ਇੱਕ ਵਜ਼ੀਰਾਂ ਦੇ ਨਾਲ ਨਾਲ ਰਾਜੇ ਨੂੰ ਪਤਾ ਸੀਗਾ, ਕਿਉਂਕਿ ਜਦੋਂ ਕਿਲ੍ਹਾ ਇਹ ਬਣਦਾ ਸੀ, ਉਹੀ ਰਾਜੇ ਨੇ ਸੱਤ ਵਜ਼ੀਰ ਰੱਖੇ ਹੋਏ ਸੀਗੇ। ਉਹ ਵਜ਼ੀਰਾਂ ਤੋਂ ਬਾਅਦ ਜਿਨ੍ਹਾਂ ਨੇ ਵੀ ਇਹ ਬਣਾਇਆ ਸੀ, ਉਹ ਬੰਦੇ ਮਰ ਚੁੱਕੇ ਸੀ, ਉਹ ਮਾਰਤੇ ਸੀਗੇ, ਜਾਂ ਮਰ ਗਏ ਜਾਂ ਮਾਰਤੇ, ਇਹਦੀ ਅਸੀਂ ਪੁਸ਼ਟੀ ਨਹੀਂ ਕਰਦੇ। ਆਹ ਕਿਲ੍ਹਾ ਤੁਸੀਂ ਦੇਖ ਲਓ, ਆਹ ਹੁਣ ਸੁਰੰਗ ਟਾਈਪ ਆ। ਜਿੰਨਾ ਖੌਫਨਾਕ ਇਹ ਕਿਲ੍ਹਾ ਆ ਨਾ, ਪਹਿਲਾਂ ਹੀ ਕਹਤਾ ਰਹੱਸਮਈ ਕਿਲ੍ਹਾ ਆ। ਜਿੱਦਾਂ ਜਿੱਦਾਂ ਅੱਗੇ ਜਾਵਾਂਗੇ, ਉੱਦੇ ਉੱਦੇ ਹੈ ਨਾ ਇਹ ਕਿਲ੍ਹਾ ਹੋਰ ਵੱਡਾ ਹੁੰਦਾ ਜਾਊਗਾ। ਇਸ ਕਿਲ੍ਹੇ ਦੇ ਨਮੂਨੇ ਅਲੱਗ-ਅਲੱਗ ਵਾ। ਪਿੱਛੋਂ ਚੜ੍ਹਾਈ ਚੜ੍ਹ ਕੇ ਆਏ ਆ, ਇੱਕ ਪਹਾੜ ਦੀ ਚੜ੍ਹਾਈ ਹੋਰ ਆ ਉੱਪਰ। ਬਹੁਤ ਮੁਸ਼ਕਿਲ ਵਾ, ਬਹੁਤ ਮੁਸ਼ਕ ਮਾਰਦਾ ਆ, ਪੰਛੀਆਂ ਦੀ ਬਦਬੂ ਆ ਰਹੀ ਆ, ਜਾਂ ਜਿੱਦਾਂ ਕੋਈ ਬਰੂਦ ਡਿੱਗਿਆ ਹੁੰਦਾ ਨਾ ਇੱਥੇ, ਉਸ ਹਿਸਾਬ ਨਾਲ। ਦੇਖੋ, ਪੌੜੀ ਚੜ੍ਹੇ ਆ, ਥੱਲਿਓਂ ਕਮਰੇ ਦਾ ਆਉਂਦਾ ਆ, ਪਰ ਇਹ ਆ ਕਿ ਇੱਥੋਂ ਪਤਾ ਨਹੀਂ ਲੱਗਣਾ। ਕੀ ਹੋਇਆ, ਚੜ੍ਹਿਆ? ਬੰਦ ਕਰ ਲਾ। ਮੈਂ ਪਹਿਲਾਂ ਕਿਹਾ ਕਿ ਇਹ ਕਿਲ੍ਹਾ ਨਾ ਰਹੱਸਮਈ ਆ, ਬਾਰ-ਬਾਰ ਉਹ ਨਿਸ਼ਾਨੀਆਂ ਮਿਲ ਰਹੀਆਂ ਆ। ਅੰਦਰ ਆ ਗਏ ਆ, ਕਿਸੇ ਨੂੰ ਨਹੀਂ ਪਤਾ, ਪਰ ਇਹ ਸੁਰੰਗ ਵਾ। ਆਹ ਸਾਹਮਣੇ ਸੁਰੰਗ ਵਾ ਇਹ, ਇਹਦਾ ਕੋਈ ਕਿਸੇ ਨੂੰ ਨਹੀਂ ਪਤਾ ਇਸ ਚੀਜ਼ਾਂ ਦਾ। ਜੇ ਆਪਾਂ ਜਾਵਾਂਗੇ, ਆਹ ਦੇਖੋ, ਰਾਜੇ ਨੇ ਕਮਰਿਆਂ ਦੇ ਥੱਲੇ ਉਹਦੀ ਹੈ ਨਾ ਇੱਦਾਂ ਨਿਕਲਣ ਵਾਸਤੇ, ਆਹ ਹਵਾ ਨਿਕਲਣ ਵਾਸਤੇ ਐਡਜੋਸਟ ਰੱਖੇ ਹੋਏ ਆ। ਕਮਰੇ ਦੇ ਥੱਲੇ ਵੀ ਕਮਰੇ ਆ। ਉਸ ਤੋਂ ਬਾਅਦ ਜਿੱਦਾਂ ਜਿਹੜੀ ਮੈਂ ਰਾਜੇ ਦੀ ਗੱਲ ਕੀਤੀ ਸੀ ਨਾ, ਸੁਰੰਗ ਦੀ ਗੱਲ ਕੀਤੀ ਸੀ ਜਿਹੜੀ ਰਾਜੇ ਦੇ ਮਹਿਲ ਨੂੰ ਆਉਂਦੀ ਆ, ਉਹ ਸਾਹਮਣੇ ਉਹ ਸੁਰੰਗ ਆਉਂਦੀ ਆ। ਉਹ ਸਾਹਮਣੇ ਨਮੂਨੇ ਆ। ਆ ਦੇਖੋ, ਰੌਸ਼ਨੀ ਥੋੜ੍ਹੀ ਜਿਹੀ ਬਾਲ ਕੇ ਨਾ, ਉਹ ਸਾਹਮਣੇ ਇਹ ਸਾਰੀ ਸੁਰੰਗ ਵਾ। ਰੀਜ਼ਨ ਕੀ ਆ? ਰਾਜੇ ਦੇ ਮਹਿਲ ਦਾ ਸਿਰਫ ਰਾਜੇ ਨੂੰ ਪਤਾ ਹੁੰਦਾ ਸੀ ਕਿ ਰਾਜੇ ਦੇ ਮਹਿਲ ਨੂੰ ਰਸਤਾ ਕਿਹੜਾ ਆ। ਜਿੱਦਾਂ ਇੱਧਰੋਂ ਹਵਾਦਾਰ ਰੱਖਿਆ ਹੋਇਆ, ਇਹ ਵੀ ਰਸਤਾ ਆ, ਥੱਲਿਓਂ ਵੀ ਰਸਤਾ ਆ। ਥੱਲਿਓਂ ਅਸੀਂ ਆਏ ਆ ਪੌੜੀਆਂ, ਪਰ ਉੱਥੇ ਇਹ ਨਹੀਂ ਪਤਾ ਲੱਗਦਾ ਕਿ ਥੱਲੇ ਕਮਰੇ ਆ, ਪਰ ਥੱਲੇ ਕਮਰੇ ਆ, ਦੋ ਦੋ ਤਿੰਨ ਤਿੰਨ ਕਮਰੇ ਥੱਲੇ ਆ। ਇੱਧਰ ਕਮਰੇ ਆ। ਹੁਣ ਅਸੀਂ ਜਦੋਂ ਜਾਂਦੇ ਆ ਇੱਧਰ ਦੀ, ਆਹ ਦੇਖੋ, ਇੱਧਰ ਦੀ ਜਾਵਾਂਗੇ ਸਾਹਮਣੇ ਉਹਦੀ, ਉਹ ਕਮਰੇ ਦੇ ਵਿੱਚੋਂ ਦੀ ਪਰਲੇ ਪਾਸੇ ਸੁਰੰਗ ਰੱਖੀ ਵੀ ਆ। ਹੁਣ ਸਾਡੇ ਤੋਂ ਲਾਈਟ ਦੂਜੀ ਨਹੀਂ ਹੈਗੀ, ਨਹੀਂ ਤਾਂ ਆਪਾਂ ਤੁਹਾਨੂੰ ਜਾ ਕੇ ਦਿਖਾਉਂਦੇ। ਸਾਹਮਣੇ ਉਹ ਪਰਲੇ ਪਾਸਿਓਂ ਨਿਕਲਦੀ ਆ, ਆਪਾਂ ਇੱਧਰ ਦੀ ਨਿਕਲ ਕੇ ਆ ਜਾਂਦੇ ਆ ਨਾ ਜਦੋਂ। ਆਹ ਦੇਖੋ, ਅਸੀਂ ਨਿਕਲਦੇ ਆ ਤਾਂ ਉਚਾਈ ਦੇ ਦੂਜੇ ਪਾਸੇ ਕਮਰਾ ਆ ਹੁਣ।
ਦੂਜੇ ਪਾਸੇ ਕਮਰਾ ਆ। ਜਿਹੜੀ ਸੁਰੰਗ ਪਿੱਛਿਓਂ ਆਈ ਆ, ਉਹ ਸੁਰੰਗ ਇੱਥੋਂ ਨੱਪੀ ਵੀ ਆ। ਦੇਖੋ, ਇੱਧਰ ਦੀ ਆ। ਆ ਦੇਖੋ, ਰਾਣੀਆਂ ਵਾਸਤੇ ਨਾ ਆ ਖੂਹ ਹਜੇ ਤੱਕ ਵੀ ਆ। ਕਮਾਲ ਦੀ ਗੱਲ ਆ, ਇਹਦੇ 'ਚ ਪਾਣੀ ਹਜੇ ਤੱਕ ਵੀ ਭਰਦਾ, ਲੋਕਾਂ ਨੇ ਬਾਲਟੀ ਰੱਖੀ ਹੋਈ ਵੀ ਆ। ਕਿਆ ਬਾਤ ਹੈ। ਆ ਰਾਜੇ ਦਾ ਖੂਹ ਆ ਜਿਹੜਾ ਇੰਨੀ ਹਾਈਟ ਦੇ ਉੱਪਰ ਵੀ ਉੱਪਰ ਵਸਿਆ ਹੋਇਆ ਆ, ਉੱਪਰ ਪਾਣੀ ਨਿਕਲਦਾ ਆ। ਦੇਖੋ ਖੂਹ ਦੇ ਨਾਲ ਨਾ, ਇੱਧਰ ਦੇਖ ਲਓ, ਇੱਧਰ ਚੈੱਕ ਕਰਿਓ, ਆ ਖੂਹ ਦੇ ਨਾਲ ਥੱਲੇ ਰਸਤਾ, ਇਹ ਫਿਰ ਖੂਫੀਆ ਰਸਤਾ ਜਾਂਦਾ ਥੱਲੇ ਨੂੰ। ਇੱਕ ਮਿੰਟ ਉੱਤਰ ਕੇ ਦੇਖਾਂ। ਨਹੀਂ, ਜਾ ਨਹੀਂ ਹੋਣਾ ਕਿਉਂਕਿ ਥੱਲੇ ਸਮਾਨ ਬਹੁਤ ਡਿੱਗਿਆ ਆ। ਆਪਾਂ ਦੂਜੇ ਪਾਸੇ ਚੱਲਦੇ ਹਾਂ। ਦੇਖੋ, ਆਜੋ ਦੋਸਤੋ, ਆਪਾਂ ਹੁਣ ਇੱਧਰ ਜਾਵਾਂਗੇ। ਆਜੋ। ਆ ਦੇਖੋ ਖੂਫੀਆ ਰਸਤਾ, ਛੱਤ ਤਾਂ ਉੱਪਰ ਹੈਗੀ ਹੈਗੀ ਆ। ਆ ਇੱਕ ਹੋਰ ਸੁਰੰਗ ਆਉਂਦੀ ਆ। ਮਤਲਬ ਪੂਰਾ ਵੱਖਰੇ ਤਰੀਕੇ ਦੇ ਨਾਲ ਬਣਾਇਆ ਹੋਇਆ ਆ। ਜਿੰਨਾ ਕਹਿ ਲਓ ਉਨਾ ਇਹ ਸੋਹਣਾ ਵੀ ਤੇ ਖਤਰਨਾਕ ਵੀ। ਇੱਧਰ ਦੀ ਰਸਤਾ ਆ ਲਓ, ਆ ਰਸਤਾ ਥੱਲੇ ਨੂੰ ਚਲ ਗਿਆ, ਇੱਕ ਉੱਧਰ ਨੂੰ ਚਲ ਗਿਆ। ਜਿਹੜਾ ਸੈਨਿਕ ਪਿੱਛਿਓਂ ਆਊਗਾ ਉਹ ਥੱਲੇ ਉਤਰ ਜਾਊਗਾ। ਥੱਲੇ ਵੀ ਕਮਰੇ ਆ। ਆ ਦੇਖੋ, ਆ ਥੱਲੇ ਵੀ ਕਮਰੇ ਆ। ਆ ਦੇਖੋ ਥੱਲਿਓਂ ਰਸਤਾ, ਖੂਫੀਆ ਰਸਤਾ, ਥਾਵਾਂ ਕਿਸੇ ਤਰਪਾ ਉਹ ਟੀਨ ਲਾਈ ਹੋਈ ਆ। ਜਦੋਂ ਅਸੀਂ ਆਉਂਦੇ ਆ ਤੇ ਆਹ ਦੇਖੋ, ਆਹ ਰਸਤਾ ਇੱਧਰ ਦੀ, ਇਹ ਰਸਤਾ ਆ ਚੱਲ ਜਾਂਦਾ ਜਿਹੜਾ ਰਾਜੇ ਦੇ ਮਹਿਲ ਨੂੰ ਪਰਲੇ ਪਾਸੇ ਆਉਂਦੀ ਆ। ਜਦੋਂ ਇੱਧਰੋਂ ਚੱਲ ਗਏ, ਆਹ ਖੂਫੀਆ ਕਹਿਤਾ, ਆਹ ਰਸਤਾ ਇੱਧਰ ਦੀ, ਮੁੜ ਕੇ ਆਹ ਰਸਤਾ, ਆਹ ਦੇਖੋ, ਆਹ ਰਸਤਾ ਇੱਧਰ ਰੱਖਿਆ ਹੋਇਆ, ਦੂਜਾ ਰਸਤਾ ਆਹ ਆ। ਇਹ ਸਾਰੇ ਰਸਤੇ ਆ। ਤਾਈਓ ਬਾਰ-ਬਾਰ ਇੱਕ ਹੀ ਗੱਲ, ਜਿੰਨਾ ਇਹ ਸੋਹਣਾ ਉਨਾ ਇਹ ਰਹੱਸਮਈ ਆ। ਇੱਥੇ ਲੋਕਾਂ ਨੂੰ ਇਹ ਨਹੀਂ ਪਤਾ ਲੱਗਦਾ ਕਿਹੜੇ ਰਸਤੇ ਤੋਂ ਅਸੀਂ ਕਿੱਧਰ ਆ ਗਏ ਹਾਂ। ਬੰਦਾ ਬਾਰ-ਬਾਰ ਭੁੱਲਦਾ। ਅਸੀਂ ਤਾਂ ਜ਼ਿਆਦਾ ਦੂਰ ਨਹੀਂ ਜਾਂਦੇ ਕਿ ਅਸੀਂ ਆਪ ਨਾ ਗਵਾਚ ਜਾਈਏ। ਆ ਦੇਖੋ, ਦੂਜੇ ਪਾਸਿਓਂ ਆ ਕੇ ਨਾ, ਜਿਹੜੀ ਉਧਰੋਂ ਥੱਲੇ ਸੁਰੰਗ ਸੀ ਉਹਦਾ ਮੂੰਹ ਇੱਧਰ ਹੀ ਨਿਕਲਦਾ ਸ਼ਾਇਦ। ਹਾਂ, ਇਹ ਢਿੱਠ ਗਿਆ ਇੱਧਰ ਦੀ, ਆ ਇੱਧਰ ਦੀ ਨਿਕਲਦਾ ਪਰਲੇ ਪਾਸੇ ਦੀ। ਤੇ ਸਾਰਾ ਪ੍ਰਤਾਪਗੜ੍ਹ ਸ਼ਹਿਰ ਵਾ ਜਿਹੜਾ ਥੱਲੇ ਵਸਿਆ ਹੋਇਆ ਆ। ਇਹ ਰਾਜੇ ਦਾ ਦੂਸਰੇ ਪਾਸੇ ਨੂੰ ਜਾਣ ਵਾਲਾ ਰਸਤਾ। ਲਓ ਤਾਂ ਆ ਹੁਣ ਕਮਰੇ ਇੱਧਰ ਵਾ, ਖੂਫੀਆ ਕਮਰੇ ਆ ਸਾਰੇ। ਆ ਲਓ, ਕਿਉਂ ਬਣਾਇਆ ਸੀ ਰਾ ਇਹ ਰਾਜੇ ਨੇ ਇਦਾਂ ਦਾ ਖੂਫੀਆ, ਇਹ ਤਾਂ ਹੁਣ ਰਾਜੇ ਨੂੰ ਹੀ ਪਤਾ ਹੋਊਗਾ।
ਦੇਖੋ, ਹੁਣ ਲਾਈਟ ਨਹੀਂ ਹੈਗੀ ਤਾਂ ਤਾਂ ਕਰਕੇ ਪਤਾ ਨਹੀਂ ਲੱਗ ਰਿਹਾ। ਤੇ ਚੱਲਦੇ ਹਾਂ ਵਾਪਸ, ਕਿਉਂਕਿ ਆਪਣੇ ਤੋਂ ਲਾਈਟ ਦਾ ਪ੍ਰਬੰਧ ਨਹੀਂ, ਲਾਈਟ ਗੱਡੀ 'ਚ ਰਹਿ ਗਈ। ਆਪਾਂ ਨੂੰ ਪਤਾ ਨਹੀਂ ਸੀਗਾ ਕਿ ਇਹਦੇ ਵਿੱਚ ਵੀ ਸ਼ਾਇਦ ਇਦਾਂ ਦਾ ਕੁਝ ਮਿਲਦਾ। ਥੱਲੇ ਵੇਖਣ ਨੂੰ ਮਿਲਿਆ ਸੀ ਖੂਫੀਆ ਆ, ਵਾਕਈ ਖੂਫੀਆ ਆ। ਆ ਦੇਖੋ, ਆ ਖੂਹ ਵੀ ਆ। ਲਓ ਜੀ, ਆ ਲਓ, ਇੱਕ ਹੋਰ ਸੁਰੰਗ, ਸੁਰੰਗ ਤੇ ਸੁਰੰਗ ਬਣੀ ਹੋਈ ਆ ਕਮਰਿਆਂ ਦੇ ਵਿੱਚੋਂ ਦੀ। ਆ ਲਓ, ਕੌਣ ਸੋਚ ਸਕਦਾ ਯਾਰ ਇਦਾਂ ਦੇ ਕਮਰੇ ਆ ਰਾਜੇ ਨੇ ਆਪਣੇ ਲਈ ਬਣਾਏ ਹੋਣਗੇ। ਕੌਣ, ਕਿਹੜਾ ਰਾਜਾ ਇੱਥੇ ਨੂੰ ਹਰਾ ਲੂਗਾ? ਪੋਸੀਬਿਲਿਟੀ ਨਹੀਂ ਹੈਗੀ। ਜਿੰਨਾ ਵਾਰ-ਵਾਰ ਦੇਖਣ ਨੂੰ ਇਹੀ ਮਿਲਦਾ ਕਿ ਬਹੁਤ। ਹਲੋ, ਹੁਣ ਬਾਹਰ ਆ ਗਏ ਆ, ਇੱਦੇ ਰਸਤਾ ਪਰਲੇ ਪਾਸੇ ਆ। ਵੀਡੀਓ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰਿਓ, ਬਹੁਤ ਮਿਹਨਤ ਲੱਗਦੀ ਆ। ਤੇ ਹੁਣ ਚੱਲਦੇ ਆ ਦੋਸਤੋ ਅੱਗੇ। ਅੱਗੇ ਜਾ ਕੇ ਜਿੱਦਾਂ ਆ ਦੇਖੋ ਉੱਪਰ ਵੀ ਹੈਗਾ ਆ, ਉੱਪਰ ਚੱਲਦੇ ਆ ਹੁਣ। ਅਸੀਂ ਆਏ ਸੀ ਪਰਲੇ ਪਾਸੇ ਦੀ। ਤੇ ਆ ਦੇਖੋ, ਸ਼ਾਇਦ ਇਹ ਬੈਠਣ ਵਾਸਤੇ ਰਾਜੇ ਨੇ ਬਣਾਇਆ ਹੋਊਗਾ ਆਪਣਾ। ਇਹ ਪਿੱਲਰ ਪੰਜ ਸੌ ਸਾਲ ਪੁਰਾਣੇ ਆ, ਤੇ ਜਦੋਂ ਰਾਜਾ ਬੈਠਦਾ ਹੋਊਗਾ ਇੱਥੇ ਤੇ ਸਾਹਮਣੇ ਸਭਾ ਲੱਗਦੀ ਹੋਊਗੀ। ਕਿਆ ਬਾਤ ਹੈ। ਆ ਦੇਖੋ, ਇੱਥੋਂ ਪੌੜੀਆਂ ਉਤਰਦੀਆਂ। ਕਿਆ ਬਾਤ ਹੈ। ਸਾਰਾ ਹੀ ਇਦਾਂ ਦਾ ਨਮੂਨਾ ਬਣਾਇਆ ਹੋਇਆ ਕਿ ਬੰਦਾ ਨਾਰਮਲ ਭੁੱਜ ਜਾਵੇ। ਆਹ ਦੇਖੋ, ਆ ਵੱਖਰਾ ਹੀ ਇੱਕ ਨਮੂਨਾ ਆ ਜਿਹੜਾ ਦੇਖਣ ਨੂੰ ਮਿਲਦਾ। ਇਹ ਲੋਹੇ ਦੀ ਬਹੁਤ ਭਾਰੀ ਆ। ਇੱਕ ਤੋ ਤੋਪ ਤਾਂ ਨਹੀਂ ਹੋ ਸਕਦੀ, ਕੋਈ ਪਿੱਲਰ ਵਗੈਰਾ ਹੋਊਗਾ ਜਿਹੜਾ ਰਾਜੇ ਨੇ ਇੱਥੇ ਗੱਡਿਆ ਹੋਊਗਾ।
ਆ ਦੇਖੋ ਜੀ, ਬਾਰਾਂਦਰੀ ਆ। ਇਹ ਕਿੱਲਾਂ ਦੇ ਵਿੱਚ ਚਾਨਣੀ ਬੰਨ੍ਹਦੇ ਹੋ ਗਏ, ਇਧਰੋਂ ਬੰਨ੍ਹ ਕੇ ਉਹ ਪਰਲੇ ਪਾਸੇ ਸੇਮ ਦਿੱਤੀ ਹੋਈ ਆ ਮੀਂਹ ਪਾਣੀ ਵਾਸਤੇ ਨਾ। ਇਹ ਸਭ ਕੁਝ ਉਹਨਾਂ ਵੱਖਰੇ ਤੌਰ ਤੇ ਬਣਾਇਆ ਗਿਆ ਸੀਗਾ।